ਅੱਜ ਇਹ ਕਾਪੀ ਪੈਨ ਮੈਂ ਕੋਈ ਸਵਾਲ ਕੱਢਣ ਨੂੰ ਨਹੀਂ ਚੱਕਿਆ, ਕੋਈ ਹੋਮਵਰਕ ਨਹੀਂ ਕਰ ਰਿਹਾ ਮੈਂ ਕੋਈ, ਪਰ ਇੱਕ ਸਵਾਲ ਉਲਝ ਗਿਆ ਥੋੜਾ ਜਿਹਾ, ਉਹ ਮੈਂ ਕਿਹਾ ਚਲੋ ਆਪਾਂ ਆਪਦੇ ਪਰਿਵਾਰਕ ਮੈਂਬਰਾਂ ਨਾਲ ਸਾਂਝਾ ਕਰ ਲਈਏ, ਸ਼ਾਇਦ ਨਿਕਲ ਜੇ ਸਵਾਲ। ਸਵਾਲ ਇਹ ਹੈ ਵੀ ਕਹਿੰਦੇ ਵੀ ਜਿਹੜੀ ਬਿਹਾਰ 'ਚ ਵੋਟਾਂ ਪਈਆਂ, ਪਹਿਲੇ ਪੜਾਅ ਦੇ ਵਿੱਚ ਲਗਭਗ ਕਹਿੰਦੇ 3.5 ਕਰੋੜ ਦੇ ਆਸ-ਪਾਸ ਜੇ ਉੱਥੇ ਜਿਹੜੀ ਮਤਲਬ ਲੋਕਾਂ ਨੇ ਵੋਟ ਪਾਈ। ਦੂਜੇ ਪੜਾਅ ਦੇ ਵਿੱਚ ਆ ਜਿਹੜੇ ਉਹ ਲਗਭਗ 4 ਕਰੋੜ, 3.75 ਕਰੋੜ ਦੇ ਨੇੜੇ ਲੋਕਾਂ ਨੇ ਵੋਟ ਪਾਤੀ ਮੰਨ ਲਈ। ਜੋੜ ਕੇ ਇਹਦਾ ਜੋੜ ਬਣ ਰਿਹਾ। ਹੁਣ ਮੈਂ ਜੋੜ ਕੇ ਇਹ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੋਂ ਦੇਖ ਰਿਹਾ, ਮੈਂ ਪਹਿਲਾਂ ਦੱਸ ਦਿੰਦਾ, ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਤੁਸੀਂ ਵੀ ਚੈੱਕ ਕਰ ਸਕਦੇ ਹੋ। ਤੇ ਇਹਨਾਂ ਦੋਨਾਂ ਦਾ ਜੋੜ ਕਰਦੇ ਆ ਜੇ ਆਪਾਂ, ਤੇ ਇਹ ਲਗਭਗ ਬਣ ਰਿਹਾ ਜੀ 7 ਕਰੋੜ ਤੇ 50 ਲੱਖ, ਜਾਣੀ ਕਿ 7.5 ਕਰੋੜ ਮੰਨ ਲਓ, ਠੀਕ ਹੈ। ਹੁਣ ਇਹੀ ਇਲੈਕਸ਼ਨ ਕਮਿਸ਼ਨ ਦੀ ਸਾਈਟ ਇਹ ਕਹਿ ਰਹੀ ਹੈ ਵੀ ਜਿਹੜੀਆਂ ਇੱਥੇ ਵੋਟਾਂ ਰਜਿਸਟਰਡ ਹੈ, ਜਾਣੀ ਕਿ ਜਿੰਨੀ ਵੋਟ ਮੈਕਸਿਮਮ ਬੰਦਾ ਪਾ ਸਕਦਾ, ਉਹ ਹੈਗਾ 7 ਕਰੋੜ 45 ਲੱਖ। 5 ਕਰੋੜ ਵੋਟਾਂ ਬਾਹਰੋਂ ਆ ਕੇ ਮੰਗਲ ਗ੍ਰਹਿ ਤੋਂ ਕੌਣ ਪਾ ਗਿਆ ਇਹਨਾਂ ਨੂੰ, ਪਹਿਲੀ ਗੱਲ। ਤੇ 7 ਕਰੋੜ 45 ਲੱਖ ਵੀ ਤਾਂ ਜੇ 100% ਵੋਟਾਂ ਪੈਣ। ਇਹ ਤਾਂ ਕਹਿੰਦੇ ਵੀ ਸਾਡੀਆਂ ਤਾਂ ਵੋਟਾਂ ਹੀ 66.66 67% ਪਈਆਂ, ਤੇ ਫੇਰ ਤਾਂ ਇਦੋਂ ਵੀ ਘੱਟ ਬਣਦੀਆਂ, ਉਹ ਤਾਂ 4 ਕਰੋੜ ਦੇ ਆਸ-ਪਾਸ ਬਣਦੀਆਂ। ਫੇਰ ਸਵਾਲ ਫੇਰ ਉਲਝ ਗਿਆ। ਫੇਰ ਦੂਜੀ ਗੱਲ, ਉਹ ਤੋਂ ਬਾਅਦ ਇੱਕ ਗੱਲ ਹੋਰ ਹੈ ਵੀ ਜਿਹੜਾ ਬਿਹਾਰ 'ਚ ਰਹਿਣ ਵਾਲਾ ਬੰਦਾ ਹੈ, ਉਹ ਆਪਦੀ ਲੇਬਰ ਕਰਨ ਵਾਸਤੇ ਜਾਂ ਕੋਈ ਕੰਮਕਾਰ ਵਾਸਤੇ, ਇਹ ਆਪ ਕਹਿੰਦੇ ਆ ਵੀ ਕਰੋੜ 1.5 ਕਰੋੜ ਬੰਦਾ ਜਿਹੜਾ ਉਹ ਬਿਹਾਰ ਤੋਂ ਬਾਹਰ ਰਹਿੰਦਾ ਹੈ। ਇਹ ਇਹਨਾਂ ਦੀਆਂ ਸਟੇਟਮੈਂਟਸ ਹੈ, ਕੋਈ ਆਫੀਸ਼ੀਅਲ ਅੰਕੜਾ ਨਹੀਂ ਹੈਗਾ। ਪਰ ਚੱਲ ਆਪਾਂ 50 ਲੱਖ ਵੀ ਮੰਨ ਲਓ, ਆਪਾਂ ਬਾਹਲੇ ਨਹੀਂ ਮੰਨਦੇ, ਜਾਂ 50 ਲੱਖ ਬੰਦਾ ਤਾਂ ਆਪਾਂ ਮੰਨਦੇ ਆ ਬਿਹਾਰ ਤੋਂ ਬਾਹਰ ਰਹਿੰਦਾ ਉਹ ਕੰਮ ਕਰਨ ਵਾਸਤੇ। ਤੇ ਫੇਰ ਅੰਕੜੇ ਫੇਰ ਉਲਝ ਗਏ, ਤੇ ਇਹਨਾਂ ਦੇ ਅੰਕੜੇ ਤੱਕ ਤਾਂ ਕਿਸੇ ਹਿਸਾਬ ਨਾਲ ਵੀ ਪਹੁੰਚਿਆ ਜਾ ਸਕਦਾ। ਉਹ ਕਹਿੰਦੇ ਵੀ 16 ਲੱਖ ਇਹਨਾਂ ਦੀਆਂ ਜਾਲੀ ਵੋਟਾਂ ਆਈਆਂ, ਇਹਨਾਂ ਕੋਲੇ ਵੋਟ ਚੋਰੀ ਕੀਤੀ ਹੈ। ਉਹ 16 ਲੱਖ ਚੋਰੀ ਵਾਲੀ ਵੋਟ ਪਾ ਕੇ ਵੀ ਨਹੀਂ ਉੱਥੇ ਤੱਕ ਪਹੁੰਚੀ ਦਾ, ਤਾਂ ਕੰਮ ਹੀ ਟੇਢਾ ਹੋਇਆ ਖੜਾ ਹੈਗਾ। ਇਹਨਾਂ ਦੀਆਂ ਆਪ ਦੀਆਂ ਸਟੇਟਮੈਂਟ ਹੀ ਉਲਝ ਗਈਆਂ ਇਹਨਾਂ ਦੀਆਂ। ਫਿਰ ਇਹਨਾਂ ਨੇ 10,000 ਰੁਪਿਆ 75 ਲੱਖ ਵੂਮਨ ਦੇ ਖਾਤੇ ਦੇ ਵਿੱਚ ਵੋਟਾਂ ਤੋਂ ਕੁਝ ਕੁ ਦਿਨ ਪਹਿਲਾਂ ਪਾਤਾ। ਹੁਣ ਇਲੈਕਸ਼ਨ ਕਮਿਸ਼ਨ ਕਿੱਥੇ ਸੀਗਾ? Code of conduct the clear violation ਹੋਈ ਵੀ ਹੈ ਇੱਥੇ ਵੀ ਤੁਸੀਂ ਕਿਵੇਂ ਪਾ ਸਕਦੇ ਹੋ। ਹੁਣ ਫਿਰ ਬੀਬੀਆਂ ਤਾਂ ਇੱਥੇ ਪੰਜਾਬ 'ਚ ਹਜ਼ਾਰ ਹਜ਼ਾਰ ਰੁਪਈਆ ਉਡੀਕੀ ਜਾਂਦੀਆਂ, ਉਹਨਾਂ ਨੇ ਤਾਂ 10-10 ਹਜ਼ਾਰ ਰੁਪਈਆ ਪਾਤਾ ਸਿੱਧਾ ਹੀ। ਫਿਰ ਵੋਟ ਤਾਂ ਪੱਕੀ ਹੋਣੀ ਸੀ। 71% ਬੁੜੀਆਂ ਨੇ ਵੋਟਾਂ ਪਾਈਆਂ ਅੱਜ ਤੱਕ ਰਿਕਾਰਡ ਤੋੜ, 2010 ਤੋਂ ਬਾਅਦ ਕਹਿੰਦੇ ਪਹਿਲੀ ਵਾਰੀ ਪਈਆਂ ਵੀ ਇੰਨੀਆਂ ਜ਼ਿਆਦਾ ਲੇਡੀਜ਼ ਵੋਟਾਂ ਪਾ ਕੇ ਆਈਆਂ। ਹੁਣ 71.6% ਬੁੜੀਆਂ ਨੇ ਵੋਟਾਂ ਪਾਈਆਂ ਤੇ ਬੰਦਿਆਂ ਨੇ ਲਗਭਗ 62% ਦੇ ਨੇੜੇ ਵੋਟਾਂ ਪਾਈਆਂ ਨੇ, ਤੇ ਟੋਟਲ 66-67% ਹੋ ਗਏ। ਪਰ ਇਹ 66-67% ਇਹਨਾਂ ਦੀ ਆਬਾਦੀ ਨਾਲ ਨਹੀਂ ਮੇਲ ਖਾ ਰਿਹਾ। ਹੁਣ ਇਹ ਗਲਤ ਹੋ ਗਿਆ ਕੰਮ, ਜਾਂ ਆਬਾਦੀ ਵਧਾਓ ਜਾਂ ਪਰਸੈਂਟੇਜ ਵਧਾਓ, ਵੀ ਕੋਈ ਥੋੜਾ ਜਿਹਾ ਤਾਲਮੇਲ ਬਣਾ ਕੇ ਪਾਉਣਾ ਚਾਹੀਦਾ ਇਹਨਾਂ ਨੂੰ। ਤਾਂ ਹੀ ਕਹਿੰਦੇ ਆ ਵੀ ਨਕਲ ਵੀ ਅਕਲ ਨਾਲ ਵੱਜਦੀ ਆ, ਵੀ ਮਾੜਾ ਮੋਟਾ ਪੜ੍ਹਿਆ ਲਿਖਿਆ ਬੰਦਾ ਹੋਵੇ ਫੇਰ ਆਪਾਂ ਨਕਲ ਮਾਰ ਸਕਦੇ ਆ, ਐ ਨਹੀਂ ਨਕਲ ਵੱਜਦੀ। ਹੁਣ ਸਾਰੀ ਇੱਕੋ ਜਿਹਾ ਧੰਨ ਧੰਨ ਸਤਿਗੁਰੂ ਵਾਲੀ ਗੱਲ ਹੀ ਆ, ਸਾਰੀ ਬਾਬਾ ਜੀ ਆ ਸਾਰੇ ਅੱਜ ਦੇ ਟਾਈਮ 'ਚ ਬਣੇ ਹੋਏ। ਸਤਿਕਾਰਯੋਗ ਮੋਦੀ ਸਾਹਿਬ ਬਹੁਤਾ ਬਾਹਲੇ ਨਜਾਇਜ਼ ਪੜ੍ਹੇ ਹੋਏ ਆ ਵੀ ਉਹਨਾਂ ਦਾ ਡਿਗਰੀ ਨਹੀਂ ਲੱਭੀ ਵੀ ਇੰਨੀਆਂ ਡਿਗਰੀਆਂ ਵੀ ਕਿਹੜੀ ਦਿਖਾਈਏ। ਤੇ ਜਿਹੜੇ ਦੂਜੇ ਇਹਨਾਂ ਦਾ ਹੋਰ ਇੱਕ ਹੈਗਾ ਬੰਦਾ, ਬਾਲ ਉਹਦੀ ਵੀ ਹੈ ਨਹੀਂ ਸਿਰ ਤੇ ਵਿਚਾਰੇ ਦੇ, ਉਹ ਵੀ ਵੱਧ ਪੜ੍ਹਿਆ ਲਿਖਿਆ ਹੈਗਾ। ਦਿੱਲੀ ਪੰਜਾਬ ਯੂਨੀਵਰਸਿਟੀ 'ਚ ਉਹਦਾ ਕੱਛਾ ਟੰਗਿਆ ਸੀਗਾ ਗੱਲਾਂ ਕਰਕੇ। ਇਹ ਜਿਹੜਾ ਇੱਕ ਹੋਰ ਹੈਗਾ ਸਾਧ ਰੰਗੇ 'ਚ ਪਾਈ ਫਿਰਦਾ ਕੱਪੜੇ, ਉਹ ਵੀ ਸੁੱਖ ਨਾਲ ਵੱਧ ਪੜ੍ਹੇ ਲਿਖੇ ਹੋਊਗਾ। ਨਹੀਂ ਤਾਂ ਉਹ ਕਹਿੰਦਾ ਵੀ ਪਤਾ ਨਹੀਂ। ਤਾਂ ਇਹ ਮੇਰੇ ਹਿਸਾਬ ਨਾਲ ਮੈਨੂੰ ਥੋੜ੍ਹੀ ਗੱਲ ਸਮਝ ਆ ਰਹੀ ਹੈ ਵੀ ਇਹ ਜਿਹੜਾ ਇੰਨਾ ਕਰਿਸ਼ਮਾ ਜਾਂ ਚਮਤਕਾਰ, ਇਹ ਨੰਬਰ ਵੱਧ ਗਏ, ਇਹ ਆਹ ਗਊ ਦਾ ਮੂਤ ਪੀਂਦੇ ਆ ਜਿਹੜੇ ਜਾਂ ਗੋਹਾ ਗੂਹਾ ਵੀ ਖਾ ਲੈਂਦੇ ਆ, ਤਾਂ ਉਹਦੇ ਨਾਲ ਹੋਇਆ ਮੇਰੇ ਹਿਸਾਬ ਨਾਲ। ਇਹ ਮੇਰੀ ਗੱਲ ਇਹ ਵੈਸੇ ਉਹ ਜਿਹੜੇ ਅੰਨੇ ਭਗਤ ਹੈਗੇ ਆ ਦੋ ਚਾਰ ਮੇਰੀ ਵੀਡੀਓ ਸ਼ਾਇਦ ਲੁਕ ਛਿਪ ਕੇ ਵੇਂਹਦੇ ਵੀ ਹੋਣਗੇ, ਉਹਨਾਂ ਨੂੰ ਕੌੜੀ ਲੱਗੂ, ਕਿਉਂਕਿ ਉਹਨਾਂ ਨੇ ਉਹ ਦਿਮਾਗ ਤੋਂ ਕੰਮ ਲਿਆ ਨਹੀਂ ਜ਼ਿੰਦਗੀ ਭਰ, ਰੱਬ ਨੂੰ ਵੀ ਮੋੜਦਾ ਉਹਨਾਂ ਨੇ ਜਾ ਕੇ ਜਿਵੇਂ ਦਿੱਤਾ ਸੀ।